ਨਹਿਰੂ ਕੰਪਲੈਕਸ ਵਿਖੇ ਭਾਰਤੀ ਵਪਾਰ ਮੰਡਲ ਦੀ ਇੱਕ ਮੀਟਿੰਗ ਹੋਈ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਵਪਾਰੀਆਂ ਨਾਲ ਜੀਐਸਟੀ ਬਾਰੇ ਚਰਚਾ ਕੀਤੀ। ਉਹਨਾਂ ਦੱਸਿਆ ਕਿ ਇਸ ਜੀਐਸਟੀ ਨਾਲ ਭਵਿੱਖ ਵਿੱਚ ਵਪਾਰੀਆਂ ਅਤੇ ਨਾਗਰਿਕਾਂ ਨੂੰ ਬਹੁਤ ਫਾਇਦਾ ਹੋਵੇਗਾ। ਉਹਨਾਂ ਨੇ ਦੀਵਾਲੀ ਤੋਂ ਪਹਿਲਾਂ ਵਪਾਰੀਆਂ ਅਤੇ ਨਾਗਰਿਕਾਂ ਨੂੰ ਦਿੱਤੇ ਗਏ ਜੀਐਸਟੀ ਰਾਹਤ ਦੇ ਤੋਹਫੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ। ਮੀਟਿੰਗ ਵਿੱਚ ਵਪਾਰ ਮੰਡਲ ਦੇ ਪੰਜਾਬ ਪ੍ਰਧਾਨ ਰਾਜੀਵ ਅਨੇਜਾ, ਅੰਮ੍ਰਿਤਸਰ ਦੇ ਪ੍ਰਧਾਨ ਰਾਜੀਵ ਦੁੱਗਲ, ਚੇਅਰਮੈਨ ਜਸਮੀਤ ਸੋਢੀ, ਬਖਸ਼ੀ ਰਾਮ ਅਰੋੜਾ, ਸਾਬਕਾ ਕੌਂਸਲਰ ਚੰਦਰ ਸ਼ੇਖਰ, ਕੌਂਸਲਰ ਕ੍ਰਿਤੀ ਅਰੋੜਾ, ਵਿਜੇ ਸੇਠ, ਅਮਿਤ ਸੇਠ, ਰਾਜਕੁਮਾਰ ਮਹਾਜਨ, ਡਾਕਟਰ ਸੁਰੇਸ਼ ਸੂਦ, ਰਣਜੀਤ ਕੁਮਾਰ ਜੀਤਾ, ਐਡਵੋਕੇਟ ਖੈਰਾ ਗੁਣ, ਰਮਨ ਅਰੋੜਾ, ਕੰਪਿਊਟਰ ਐਸੋਸੀਏਸ਼ਨ ਦੇ ਮੈਂਬਰ ਵਿਕਾਸ ਨਾਰੰਗ, ਭਰਤ ਪੋਪਲੀ, ਜਗਦੀਸ਼ ਕਪੂਰ ਸਮੇਤ ਬੀਜੇਪੀ ਦੇ ਆਗੂ ਅਤੇ ਵਰਕਰ ਮੌਜੂਦ ਸਨ।
ਦੀਵਾਲੀ ਤੋਂ ਪਹਿਲੇ ਦੀਵਾਲੀ ਮਨਾਉਣ ਦਾ ਮੌਕਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤਾ ਹੈ ਔਰ ਜੀਐਸਟੀ ਦੇ ਅੰਦਰ ਇੱਕ ਰੈਵੋਲੂਸ਼ਨ ਲੈ ਕੇ ਆਂਦਾ ਹੈ, ਜਿਸ ਨਾਲ 2.5 ਲੱਖ ਕਰੋੜ ਰੁਪਈਆ ਇੰਡੀਅਨ ਮਾਰਕੀਟ ਦੇ ਅੰਦਰ ਲਿਕੁਇਡ ਵਧੇਗਾ। ਇਹ ਉਹ 2.5 ਲੱਖ ਕਰੋੜ ਸਾਡੇ ਐਮਐਸਐਮਈ ਕੋਲ, ਛੋਟੇ ਵਪਾਰੀ ਕੋਲ, ਉਹਦਾ ਕੈਸ਼ ਫਲੋ ਵਧੇਗਾ। ਦੂਸਰਾ, ਇਹ 2.5 ਲੱਖ ਕਰੋੜ ਰੁਪਇਆ ਸਾਡੀ ਗ੍ਰਹਿਣੀਆਂ ਦਾ, ਸਾਡੇ ਆਮ ਉਪਭੋਗਤਾ ਦਾ ਬਚੇਗਾ ਔਰ ਉਹਦੀ ਕ੍ਰੈ ਸ਼ਮਤਾ ਵਧੇਗੀ। ਇਹ ਪ੍ਰਧਾਨ ਮੰਤਰੀ ਦਾ ਬੜਾ ਇਤਿਹਾਸਕ ਫੈਸਲਾ ਹੈ। ਇਸ ਤੋਂ ਪਹਿਲੇ ਉਹਨਾਂ ਨੇ ਇੱਕ ਬੋਨੈਂਜ਼ਾ ਦਿੱਤਾ ਸੀ ਕਿ 12,75,000 ਰੁਪਏ ਤੱਕ ਇਨਕਮ ਟੈਕਸ ਫ੍ਰੀ। ਫਿਰ ਇਸੇ ਸਾਲ 'ਚ ਸੂਚਨਾ ਆਈ ਕਿ ਭਾਰਤ ਵਿਸ਼ਵ ਦੀ ਚੌਥੀ ਆਰਥਿਕ ਮਹਾਸ਼ਕਤੀ ਬਣਿਆ। ਹੁਣ ਇਹ ਤੀਜੀ ਸ਼ੁਭ ਸੂਚਨਾ ਆਈ ਕਿ ਜੀਐਸਟੀ ਦੇ ਉੱਤੇ ਨਵਰਾਤਰਿਆਂ ਤੋਂ ਰਿਬੇਟ ਮਿਲੇਗੀ ਔਰ 2.5 ਲੱਖ ਕਰੋੜ ਰੁਪਈਆ ਇਹ ਸਾਨੂੰ ਸਾਰਿਆਂ ਨੂੰ ਬੈਨੀਫਿਟ ਦੇ ਵਿੱਚ ਵਪਾਰ ਦੇ ਅੰਦਰ ਆਏਗਾ। ਮੈਂ ਧੰਨਵਾਦ ਕਰਦਾ ਪੰਜਾਬ ਵਪਾਰ ਮੰਡਲ ਦਾ, ਪੰਜਾਬ ਵਪਾਰ ਮੰਡਲ ਦਾ, ਅਨੇਜਾ ਸਾਹਿਬ ਦਾ, ਰਾਜੀਵ ਅਨੇਜਾ ਜੀ ਦਾ, ਦੁੱਗਲ ਸਾਹਿਬ ਦਾ, ਸੋਢੀ ਸਾਹਿਬ ਦਾ ਔਰ ਖਾਸ ਤੌਰ ਤੇ ਭੀਸ਼ਮ ਪਿਤਾਮਾ ਸਾਡੇ ਅੰਮ੍ਰਿਤਸਰ ਦੀ ਪੋਲਿਟਿਕਸ ਦੇ ਐਸੇ ਇਲਾਕੇ ਤੋਂ ਜਿਹਨੇ ਮੇਅਰ ਵੀ ਰਹੇ ਨੇ, ਬਖਸ਼ੀ ਰਾਮ ਅਰੋੜਾ ਜੀ, ਮੇਰੀ ਛੋਟੀ ਭੈਣ ਕੀਰਤੀ ਅਰੋੜਾ ਜੀ ਔਰ ਇੱਥੇ ਹਾਜ਼ਰ ਸਾਰੇ ਹੀ, ਚੰਦਰ ਸ਼ੇਖਰ ਸਾਹਿਬ, ਤਲਵਾੜ ਸਾਹਿਬ, ਸਭ ਦਾ ਧੰਨਵਾਦ ਕਰਨਾ।
ਭਾਰਤ ਵਿੱਚ ਬੜੇ ਹੀ ਸ਼ੁਭ ਨਵਰਾਤਰਿਆਂ ਦਾ ਆਰੰਭ ਹੋਇਆ ਹੈ ਤੇ ਉਹਦੇ ਨਾਲ ਨਾਲ ਇੱਕ ਨਵੀਂ ਕ੍ਰਾਂਤੀ ਦਾ ਸ਼ੁਰੂਆਤ ਹੋਈ ਹੈ। ਅੱਜ ਦੇ ਦਿਨ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜੋ ਜੀਐਸਟੀ ਦੀ ਦਰਾਂ ਆਮ ਬੰਦੇ ਵਾਸਤੇ, ਆਮ ਜਨ ਵਾਸਤੇ ਜਿਹੜੀ ਰਿਆਇਤ ਦਿੱਤੀ ਹੈ, ਮੈਂ ਸਮਝਦਾ ਉਹ ਜਿਹੜੀ ਰਿਆਇਤ ਹੈ, ਉਹ ਜਿਹੜੀ ਵਪਾਰ ਦੇ ਵਿੱਚ ਤਰੱਕੀ ਦੀ ਇੱਕ ਰਾਹ ਖੋਲ੍ਹੀ ਹੈ, ਉਹ ਅਸੀਂ ਆਪਣੇ ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਫਾਇਦਾ ਹੋਏਗਾ ਜੀ।
ਜਿਹੜੀ 28% GST ਸੀ, ਉਹ 18 ਰਹਿ ਗਈ ਹੈ। ਜਿਹੜੀ 28% ਸੀ, ਉਹ 5% ਰਹਿ ਗਈ ਹੈ। ਜਿਹੜੀ 5% ਸੀ, ਉਹ 0% ਹੋ ਗਈ ਹੈ। ਮੇਰਾ ਖਿਆਲ ਹੈ ਕਿ 400 ਦੇ ਕਰੀਬ ਆਈਟਮਾਂ ਜਿਹੜੀਆਂ 5% ਰਹਿ ਗਈਆਂ ਵਾ, ਜਿਹੜੀ 28% ਸੀ 18%, ਔਰ ਇਹਦੇ ਵਿੱਚ ਦੇਸ਼ ਨੂੰ ਕਈ ਲੱਖ ਕਰੋੜ ਰੁਪਏ ਦਾ ਫਾਇਦਾ ਆਮ ਬੰਦੇ ਨੂੰ ਘਰ ਘਰ ਪਹੁੰਚੇਗਾ।